Sant ka marg channel subscribe ਕਰ ਲਿਓ ਪਿਆਰਿਓ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। Baba attar singh ji ਮਹਾਂਪੁਰਖ Mastuana sahib ਵਾਲੇ, ਉਹਨਾਂ ਦੇ ਜੀਵਨ ਦੇ ਵਿੱਚ ਕਿੰਨਾ ਨਿਤਨੇਮ ਸੀ, ਕਿੰਨੀ ਉਹਨਾਂ ਦੀ ਬੰਦਗੀ ਸੀ, ਉਸ ਦੇ ਬਾਰੇ ਸ਼ਾਇਦ ਹੀ ਕੋਈ ਜਾਣਦਾ ਹੋਵੇ। ਆਪਾਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ ਕਿ ਉਹਨਾਂ ਦੇ ਕਿੰਨੇ ਪਾਠ ਸਨ ਸੁਖਮਨੀ ਸਾਹਿਬ ਦੇ। ਇੰਨਾ ਤੇਜ ਪ੍ਰਤਾਪ ਕਿੱਥੋਂ, ਇੰਨੇ ਸ਼ਬਦਾਂ ਦੇ ਵਿੱਚ ਜਿਹੜੀ ਬਰਕਤ ਸੀ ਉਹ ਕਿੱਥੋਂ ਆਈ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, Baba attar singh ji ਮਹਾਂਪੁਰਖ Mastuana sahib ਵਾਲੇ, ਜਿਨ੍ਹਾਂ ਦੇ ਬਾਰੇ ਆਪਾਂ ਸਾਰੇ ਹੀ ਜਾਣਦੇ ਹਾਂ। ਬਾਬਾ ਜੀ ਦੇ ਜੀਵਨ ਦੇ ਵਿੱਚ ਸਾਧ ਸੰਗਤ ਸਾਨੂੰ ਅਨੇਕਾਂ ਚੀਜ਼ਾਂ ਜਿਹੜੀਆਂ ਨੇ ਉਹ ਮਿਲਦੀਆਂ ਨੇ। ਸੋ ਬਾਬਾ ਜੀ ਨੇ ਅਨੇਕਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਸਾਨੂੰ ਸਿਖਾਇਆ, ਸਮਝਾਇਆ ਤੇ ਬੁਝਾਇਆ। ਪਿਆਰਿਓ, Baba attar singh ji ਮਹਾਂਪੁਰਖਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਿੰਨਾ ਸਤਿਕਾਰ ਕੀਤਾ ਓਨਾ ਕਿਸੇ ਨੇ ਨਹੀਂ ਕੀਤਾ। ਜਿੰਨਾ ਪਾਵਨ ਬਾਣੀ ਨੂੰ ਉਹਨਾਂ ਨੇ ਪੜ੍ਹਿਆ ਓਨਾ ਕਿਸੇ ਨੇ ਨਹੀਂ ਪੜ੍ਹਿਆ ਪਿਆਰਿਓ। ਸਾਧ ਸੰਗਤ, Baba attar singh ji ਮਹਾਂਪੁਰਖਾਂ ਨੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੈ ਤੇ ਅਖੰਡ ਪਾਠ ਸਾਹਿਬ ਪ੍ਰਕਾਸ਼ ਦੇ ਅੰਦਰ ਸਭ ਤੋਂ ਵੱਧ ਸਮਾਂ ਜਿਹੜਾ ਹੈ ਗੁਰਬਾਣੀ ਪੜ੍ਹ ਕੇ ਬਤੀਤ ਕੀਤਾ। ਜਪਜੀ ਸਾਹਿਬ ਤੋਂ ਪਾਠ ਆਰੰਭ ਹੋਇਆ, ਕਹਿੰਦੇ ਆਥਣ ਹੋ ਗਿਆ ਤੇ ਸੰਗਤ ਕਹਿੰਦੀ ਹੈ ਮਹਾਂਪੁਰਖਾਂ ਨੂੰ ਉਠਾਓ। ਮਹਾਂਪੁਰਖ ਉੱਠੇ ਨਹੀਂ। ਗ੍ਰੰਥੀ ਸਿੰਘ ਜਾ ਕੇ ਉਠਾਉਂਦਾ, ਮਹਾਂਪੁਰਖੋ ਉਠੋ ਵੀ ਮੈਂ ਰੌਲ ਲਾਵਾਂਗਾ ਤੇ ਤੁਸੀਂ ਵੀ ਰੈਸਟ ਕਰ ਲਓ। ਮਹਾਂਪੁਰਖਾਂ ਨੇ ਉਹਨੂੰ ਜਵਾਬ ਦੇ ਦਿੱਤਾ, ਕਹਿੰਦੇ ਵੀ ਠੀਕ ਹੈ, ਚੜ੍ਹਦੀ ਕਲਾ। ਬੈਠੇ ਰਹੇ, ਛੇ ਸੱਤ ਘੰਟੇ ਬੀਤ ਗਏ। ਸਵੇਰ ਦੇ ਬੈਠੇ ਕਹਿੰਦੇ ਆਥਣ ਹੋ ਗਿਆ। ਫਿਰ ਸੰਗਤ ਨੇ ਜਿੱਦ ਕਰ ਲਈ, ਕਹਿੰਦੇ ਮਹਾਂਪੁਰਖੋ ਹੁਣ ਨਹੀਂ, ਹੁਣ ਤਾਂ ਤੁਸੀਂ ਉੱਠੋ ਵੀ ਤੁਸੀਂ ਛਕੋ ਛਕਾਓ ਜਲ ਪਾਣੀ ਵੀ ਇੱਦਾਂ ਤੁਹਾਨੂੰ ਔਖਾ ਹੋ ਜਾਣਾ, ਤੁਹਾਡੀ ਸਿਹਤ ਜਿਹੜੀ ਆ ਖਰਾਬ ਹੋ ਜਾਏ। ਹੁਣ ਸੰਗਤ ਨੇ ਜਦੋਂ ਜ਼ੋਰ ਪਾ ਲਿਆ ਤੇ ਮਹਾਂਪੁਰਖਾਂ ਨੂੰ ਉੱਠਣਾ ਪਿਆ ਤੇ ਮਹਾਂਪੁਰਖ ਉੱਠ ਖਲੋਏ ਤੇ ਸਾਧ ਸੰਗਤ ਮਹਾਂਪੁਰਖਾਂ ਨੇ ਕਹਿੰਦੇ ਜਲ ਪਾਣੀ ਛਕਿਆ, ਸੰਗਤ ਦੇ ਨਾਲ ਬਚਨ ਬਿਲਾਸ ਕੀਤੇ। ਸਾਰੀ ਸੰਗਤ ਹੁਣ ਰਾਤ ਤੇ ਹੋਣੇ ਵਾਲੀ ਸੀ, ਕਹਿੰਦੇ ਸੰਗਤ ਜਿਹੜੀ ਹੈ ਸਾਰੀ ਆਪੋ ਆਪਣੇ ਜਿਹੜੀ ਹੈ ਉਹ ਆਸਣਾਂ ਤੇ ਹੋ ਜਾਂਦੀ ਹੈ। ਤੇ Baba attar singh ji ਕਹਿੰਦੇ ਫੇਰ ਦੁਬਾਰਾ ਇਸ਼ਨਾਨ ਕਰਕੇ ਕਹਿੰਦੇ ਜਾ ਕੇ ਰਾਤ ਨੂੰ ਉਸ ਗ੍ਰੰਥੀ ਸਿੰਘ ਨੂੰ ਛੱਡ ਦਿੰਦੇ ਨੇ ਵੀ ਭਾਈ ਤੂੰ ਰੈਸਟ ਕਰ, ਅਸੀਂ ਗੁਰਬਾਣੀ ਦਾ ਪਾਠ ਕਰਾਂਗੇ। ਫੇਰ ਬਹਿ ਜਾਂਦੇ ਨੇ, ਜਾ ਕੇ ਗੁਰਬਾਣੀ ਦਾ ਨਿਤਨੇਮ ਕਰਨ ਲੱਗ ਜਾਂਦੇ ਨੇ। ਅਖੰਡ ਪਾਠ ਸਾਹਿਬ ਦੀ ਬਾਣੀ ਜੋ ਪ੍ਰਕਾਸ਼ ਸੀ ਉਹਨੂੰ ਪੜ੍ਹੀ ਜਾ ਰਹੇ ਨੇ, ਬੋਲ ਬੋਲ ਕੇ ਸੁਣਾ ਰਹੇ ਨੇ ਸੰਗਤ ਨੂੰ।
ਸਾਧ ਸੰਗਤ ਜੀਓ, ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੇ ਕਹਿੰਦੇ ਅੱਧੀ ਰਾਤ ਜਦੋਂ ਬਤੀਤ ਕਰ ਦਿੱਤੀ, ਅੰਮ੍ਰਿਤ ਵੇਲਾ ਹੋਇਆ, ਕਹਿੰਦੇ ਗ੍ਰੰਥੀ ਸਿੰਘ ਆਉਂਦਾ, ਉਹਨੂੰ ਬਿਠਾ ਦਿੱਤਾ, ਉਹ ਆਪ ਉੱਠ ਖੜੇ। ਤੇ ਫਿਰ ਉਸ ਤੋਂ ਬਾਅਦ ਕਹਿੰਦੇ ਆਪ ਇਸ਼ਨਾਨ ਕੀਤਾ ਤੇ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਏ ਤੇ ਸਮਾਪਤੀ ਹੋਈ ਜਦੋਂ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ, ਉਸ ਤੋਂ ਬਾਅਦ ਫੇਰ ਕਹਿੰਦੇ ਗੁਰਬਾਣੀ ਦਾ ਪਾਠ ਕਰਨ ਲੱਗੇ। ਹੁਣ ਤੁਸੀਂ ਦੱਸੋ ਵੀ ਉਹਨਾਂ ਦੇ ਜੀਵਨ ਦੇ ਵਿੱਚ ਇੰਨਾ ਤੇਜ ਪ੍ਰਤਾਪ ਕਿਉਂ ਨਹੀਂ ਹੋਏਗਾ? ਕਿਉਂਕਿ ਸਭ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਪੱਚੀ ਸੁਖਮਨੀ ਸਾਹਿਬ ਦੇ ਪਾਠ ਕਰਿਆ ਕਰਦੇ ਸੀ। ਪੱਚੀ ਸੁਖਮਨੀ ਸਾਹਿਬ, ਸਾਨੂੰ ਤਾਂ ਇੱਕ ਅਸ਼ਟਪਦੀ ਪੜ੍ਹਨੀ ਔਖੀ ਹੋ ਜਾਂਦੀ ਹੈ, ਪਰ ਪੱਚੀ ਸੁਖਮਨੀ ਸਾਹਿਬ ਦੇ ਪਾਠ ਕਰਨੇ, ਇੰਨਾ ਤੇਜ ਪ੍ਰਤਾਪ, ਚਿਹਰੇ ਤੇ ਜਲਾਲ, ਸ਼ਬਦਾਂ ਦੇ ਵਿੱਚ ਬਰਕਤ, ਜਿਹੜੇ ਸ਼ਬਦ ਕਹਿ ਦਿੱਤੇ ਉਹ ਪਾਰ ਹੋ ਗਏ। ਤੇ ਸਾਧ ਸੰਗਤ ਇਹ ਬਰਕਤ, ਇਹ ਤਾਕਤ ਉਹਨਾਂ ਨੂੰ ਇੱਥੋਂ ਮਿਲੀ, ਇੱਥੋਂ ਮਿਲੀ, ਇਹ ਚੀਜ਼ ਪ੍ਰਾਪਤ ਹੋਈ। ਤੇ ਪਿਆਰਿਓ, ਅਸੀਂ ਇਹ ਚੀਜ਼ ਨੂੰ ਐਵੇਂ ਨਹੀਂ ਸਮਝ ਸਕਦੇ, ਇਹ ਬਹੁਤ ਵੱਡੀ ਚੀਜ਼ ਹੈ ਸਾਧ ਸੰਗਤ। ਬਹੁਤ ਭਾਗਾਂ ਨਾਲ ਇਹੋ ਜਿਹਾ ਜੀਵਨ ਮਿਲਦਾ ਹੈ। ਤੇ ਬਾਬਾ ਅਤਰ ਸਿੰਘ ਜੀ ਦੀ ਮਾਤਾ, ਮਾਤਾ ਭੋਲੀ ਕੌਰ ਜੀ ਜਿਹੜੇ ਅਨਪੜ੍ਹ ਸਨ, ਉਹ ਵੀ ਜਪਜੀ ਸਾਹਿਬ ਦਾ ਪਾਠ ਕਰਦੀ। ਪਿਆਰਿਓ, ਬਾਬਾ ਜੀ ਨੇ ਉਹਨਾਂ ਨੂੰ ਵੀ ਜਪਜੀ ਸਾਹਿਬ ਕੰਠ ਕਰਵਾ ਦਿੱਤਾ ਸੀ। ਇਹ ਹੈ ਜੀਵਨ। ਬਾਬਾ ਅਤਰ ਸਿੰਘ ਜੀ ਪਤਾ ਕੀ ਕਹਿੰਦੇ ਹੁੰਦੇ ਸੀ? ਕਹਿੰਦੇ ਭਲਿਓ, ਬਿਨ ਸਿਮਰਨ ਦਿਨ ਰੈਨ ਬ੍ਰਿਥਾ ਬਿਹਾਏ। ਕਹਿੰਦੇ ਜਿਵੇਂ ਵਰਖਾ ਤੋਂ ਬਿਨਾਂ ਇੱਕ ਖੇਤ ਪੈਲੀ ਜਿਹੜੀ ਹੈ ਨਿਸਫਲ ਜਾਂਦੀ ਹੈ, ਮੇਘ ਬਿਨਾਂ ਜਿਉ ਖੇਤੀ ਜਾਏ, ਤਿਵੇਂ ਸਿਮਰਨ ਤੋਂ ਬਿਨਾਂ ਸਾਕਤ ਦੇ ਦਿਨ ਰਾਤ ਅਸਫਲ ਹੋ ਜਾਂਦੇ ਨੇ। ਕਹਿੰਦੇ ਇਹ ਗੱਲ ਯਾਦ ਰੱਖਿਓ, ਜਿਵੇਂ ਮੇਘ, ਮੇਘ ਦਾ ਅਰਥ ਹੁੰਦਾ ਬੱਦਲ, ਕਹਿੰਦੇ ਜਿਵੇਂ ਮੇਘ ਤੋਂ ਬਿਨਾਂ ਖੇਤੀ ਜਿਹੜੀ ਹੈ ਅਸਫਲ ਹੋ ਜਾਂਦੀ ਹੈ, ਇਸੇ ਤਰ੍ਹਾਂ ਬਿਨ ਸਿਮਰਨ ਦਿਨ ਰੈਨ ਬ੍ਰਿਥਾ ਬਿਹਾਏ, ਇਸੇ ਤਰ੍ਹਾਂ ਕਹਿੰਦੇ ਦਿਨ ਤੇ ਰਾਤ ਜਿਹੜੇ ਨੇ ਬਿਰਥੇ ਨੇ, ਇਹ ਅਜਾਈਂ ਜਾ ਰਹੇ ਨੇ ਬਿਨਾਂ ਸਿਮਰਨ ਤੋਂ, ਬਿਨਾਂ ਭਜਨ ਬੰਦਗੀ ਤੋਂ। ਇਸ ਕਰਕੇ ਕਹਿੰਦੇ ਭਜਨ ਬੰਦਗੀ ਜਿਹੜੀ ਹੈ ਨਾ ਬਹੁਤ ਜ਼ਰੂਰੀ ਹੈ। ਇਹ ਸਰੀਰ ਦੇ ਲਈ ਇਹ ਭਜਨ ਬੰਦਗੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਸਾਧ ਸੰਗਤ ਜੀਓ, ਜਿੰਨੀ ਭਜਨ ਬੰਦਗੀ ਆਪਣੇ ਕੋਲ ਹੋਏਗੀ, ਜਿੰਨੀ ਭਜਨ ਬੰਦਗੀ ਦਾ ਤੇਜ ਪ੍ਰਤਾਪ ਆਪਣੇ ਕੋਲ ਹੋਏਗਾ, ਤੇ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੇ ਇਹ ਗੱਲ ਸਪੈਸ਼ਲੀ ਆਪ ਸਮਝਾ ਦਿੱਤੀ। ਕਹਿੰਦੇ ਭਲਿਓ ਇਹ ਗੱਲ ਯਾਦ ਰੱਖਿਓ, ਜਿੰਨੀ ਭਜਨ ਬੰਦਗੀ ਤੁਹਾਡੇ ਕੋਲ ਹੋਏਗੀ, ਕਹਿੰਦੇ ਓਨਾ ਹੀ ਪਰਮਾਤਮਾ ਦੇ ਦਰ ਤੇ ਤੁਸੀਂ ਪ੍ਰਵਾਨ ਹੋਵੋਗੇ। ਕਈ ਵਾਰ ਤਾਂ ਨਾ ਕਹਿੰਦੇ ਰਾਤ ਨੂੰ ਵੀ ਉੱਠ ਕੇ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਕਹਿੰਦੇ ਬਾਣੀ ਪੜ੍ਹਨ ਲੱਗ ਜਾਂਦੇ ਸੀ, ਐਵੇਂ ਹੀ ਕਈ ਵਾਰੀ ਤੁਰਦੇ ਫਿਰਦੇ। ਤੇ ਕਈ ਵਾਰੀ ਸੇਵਕ ਜਿਹੜਾ ਸੀ ਭਾਈ ਬਖਸ਼ੀਸ਼ ਸਿੰਘ ਜੀ ਬਰਨਾਲੇ ਵਾਲੇ, ਉਹਨਾਂ ਨੇ ਕਈ ਵਾਰੀ ਪੁੱਛਿਆ ਤੇ ਮਹਾਂਪੁਰਖ ਕਹਿੰਦੇ ਨਹੀਂ ਭਾਈ ਤੂੰ ਪੈ ਜਾ, ਤੈਂ ਕੀ ਲੈਣਾ ਹੈ, ਕਹਿੰਦੇ ਤੂੰ ਆਰਾਮ ਕਰ। ਪਰ ਉਹ ਹੁਣ ਕਿੱਥੇ ਹਟਣ ਵਾਲਾ ਸੀ, ਉਹ ਰੋਜ਼ ਹੀ ਉੱਠ ਕੇ ਬਹਿ ਜਾ ਕਰੇ, ਮਹਾਂਪੁਰਖੋ ਕੀ ਗੱਲ ਹੋ ਗਈ, ਮਹਾਂਪੁਰਖੋ ਕੀ ਗੱਲ ਹੋ ਗਈ। ਉਹ ਰਜਾ ਨੂੰ ਸਮਝ ਨਹੀਂ ਪਾਇਆ। ਮਹਾਂਪੁਰਖਾਂ ਨੇ ਇੱਕ ਦਿਨ ਗੁੱਸੇ ਨਾਲ ਵੀ ਕਹਿਤਾ, ਨਹੀਂ ਸਮਝਿਆ। ਤੇ ਮਹਾਂਪੁਰਖਾਂ ਨੂੰ ਕਹਿੰਦਾ, ਮਹਾਂਪੁਰਖੋ ਮੈਨੂੰ ਦੱਸੋ ਤੇ ਮਹਾਂਪੁਰਖ ਕਹਿੰਦੇ ਅੱਜ ਤੈਨੂੰ ਦੱਸ ਹੀ ਦਿੰਦੇ ਆ, ਕਹਿੰਦੇ ਹੁਣ ਤੂੰ ਖਹਿੜੇ ਹੀ ਪੈ ਗਿਆ। ਬਾਬਾ ਜੀ ਕਹਿੰਦੇ ਇਹ ਸੰਸਾਰ ਹੈ ਨਾ ਜਿਹੜਾ, ਕਹਿੰਦੇ ਇਹ ਵਿਕਾਰਾਂ ਦੀ ਭੱਠੀ ਦੇ ਵਿੱਚ ਦਾਣਿਆਂ ਵਾਂਗੂ ਭੁੰਨਦਾ ਪਿਆ ਹੈ, ਇਹ ਭੁੱਜਦਾ ਪਿਆ, ਸਾਡੇ ਤੋਂ ਵੇਖਿਆ ਨਹੀਂ ਜਾਂਦਾ। ਇਸ ਕਰਕੇ ਅਸੀਂ ਪਰਮਾਤਮਾ ਅੱਗੇ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ, ਰੱਬ ਅੱਗੇ, ਪਰਮਾਤਮਾ ਅੱਗੇ, ਪ੍ਰਭੂ ਅੱਗੇ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ ਵੀ ਸਤਿਗੁਰੂ ਜੀਓ ਕਿਰਪਾ ਕਰਿਓ, ਪਾਤਸ਼ਾਹ ਜੀਓ ਰਹਿਮਤਾਂ ਕਰਿਓ, ਹੇ ਸੱਚੇ ਸਤਿਗੁਰੂ ਜੀਓ ਆਪਣੀ ਕਿਰਪਾ ਰਹਿਮਤ ਦਾ ਮੀਂਹ ਵਰਸਾਇਓ, ਹੇ ਪਾਤਸ਼ਾਹ ਜੀ ਐਸੀ ਕਿਰਪਾ ਕਰਿਓ ਇਸ ਪੂਰੇ ਸੰਸਾਰ ਨੂੰ, ਇਹ ਜਗਤ ਨੂੰ ਬਚਾ ਲਿਆ ਜੀ, ਕਿਰਪਾ ਕਰਿਓ। ਪਾਤਸ਼ਾਹ ਜੀ ਗੁਰਬਾਣੀ ਦੀਆਂ ਪੰਕਤੀਆਂ ਪੜ੍ਹਦੇ ਸਨ, ਕਹਿੰਦੇ ਬਿਰਥਾ ਨਾਮ ਬਿਨਾ ਤਨ ਅੰਧ, ਨਾਮ ਤੋਂ ਬਿਨਾ ਨੇ ਸਾਕਤ ਦਾ ਸਰੀਰ ਹੀ ਕਿਸੇ ਕੰਮ ਹੈ। ਪਾਤਸ਼ਾਹ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਮੁਖ ਆਵਤ ਤਾ ਕੈ ਦੁਰਗੰਧ, ਕਿਉਂਕਿ ਉਸਦੇ ਮੂੰਹ ਵਿੱਚੋਂ ਨਿੰਦਾ ਆਦਿਕ ਦੀ ਬਦਬੂ ਆਉਂਦੀ ਹੈ। ਤੇ ਕਹਿੰਦੇ ਜਿਹੜਾ ਗੁਰੂ ਦੀ ਬਾਣੀ ਤੋਂ ਦੂਰ ਹੈ, ਗੁਰੂ ਦੀ ਸਿੱਖਿਆ ਤੋਂ ਦੂਰ ਹੈ, ਕਹਿੰਦੇ ਉਹਦੇ ਜੀਵਨ ਦੇ ਵਿੱਚੋਂ ਦੁਰਗੰਧ ਆਉਂਦੀ ਹੈ, ਬਦਬੂ ਆਉਂਦੀ ਹੈ ਵਿਕਾਰਾਂ ਦੀ, ਉਹਦੇ ਮੂੰਹ ਦੇ ਵਿੱਚੋਂ ਵੀ ਬ- ਦੁਰਗੰਧ ਆਉਂਦੀ ਹੈ। ਕਹਿੰਦੇ ਜਿਹੜਾ ਨਾਮ ਸਿਮਰਨ ਭਜਨ ਬੰਦਗੀ ਨਹੀਂ ਨਾ ਕਰਦਾ, ਕੁਝ ਕੁ ਸਮਾਂ ਗੁਰੂ ਲਈ ਨਹੀਂ ਕੱਢਦਾ, ਕਹਿੰਦੇ ਐਸਾ ਮਨੁੱਖ ਤੇ ਧਿਰਕਾਰ ਯੋਗ ਹੈ। ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਜਿਵੇਂ ਕਹਿੰਦੇ ਸਰੀਰ ਨਿਹਫਲ ਹੈ ਸੇਵਾ ਤੋਂ ਬਿਨਾਂ, ਇਸ ਤਰ੍ਹਾਂ ਕਹਿੰਦੇ ਸਰੀਰ ਦਾ ਕੋਈ ਵੀ ਜਿਹੜਾ ਇੰਦਰਾ ਬਿਲਕੁਲ ਕਿਸੇ ਕਾਰਜ ਨਹੀਂ, ਸਫਲ ਨਹੀਂ, ਜਿੰਨਾ ਚਿਰ ਉਹ ਗੁਰਬਾਣੀ ਦਾ ਜਾਪ ਨਹੀਂ ਕਰਦਾ, ਸਤਿਗੁਰੂ ਦੀ ਪਾਵਨ ਬਾਣੀ ਦੇ ਨਾਲ ਜੁੜਦਾ ਨਹੀਂ। ਹੁਣ ਫੈਸਲਾ ਕਰ ਲਓ, ਯਾਦ ਰੱਖਿਓ ਵੀ BABA attar singh ji ਮਹਾਂਪੁਰਖਾਂ ਦਾ ਜੀਵਨ ਕਿੱਡਾ ਮਹਾਨ ਸੀ ਆਪਣੇ ਨਾਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।